ਤੇ ਲਓ ਵੀ ਮਿੱਤਰੋ, ਇੱਧਰ ਟਰਾਲੀ ਖੋਹ ਦਿੱਤੀ ਆ, ਕਹਿੰਦੇ ਟੋਆ ਭਰਦਿਆਂ ਨੇ। ਭਾਈ, ਤੁਸੀਂ ਬਿਲਕੁਲ ਸੀਰੀਅਸ ਹੀ ਲੈ ਗਏ ਸਾਡੀ ਗੱਲ ਨੂੰ। ਬਾਹਲਾ ਕੰਮ ਔਖਾ ਹੋ ਗਿਆ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਸੀਗੇ ਪਿੰਡ ਸਫਾਈ ਕਰਾਉਣੇ, ਉੱਥੇ ਗਏ ਸੀਗੇ ਤੇ ਇੱਧਰ ਬਾਹਲਾ ਕੰਮ ਫਸ ਗਿਆ ਈ ਓ। ਉਹ JCB।
ਉਹਦੀਆਂ ਨੋਜ਼ਲਾਂ ਖਰਾਬ।
ਉਹ ਇਦਾਂ ਕਰ, ਥੱਲੇ ਸੁੱਟ ਦੇ ਤੇ ਮਿੱਟੀ ਪਾ ਦੇ, ਟਰਾਲੀ ਥੱਲੇ ਸੁੱਟ ਦੇ। ਇੱਧਰ ਇਹਨਾਂ ਦੀ ਧਾਲੀਵਾਲ ਅਰਥ ਰਿਮੂਵਰ ਦੀ JCB ਖਰਾਬ ਰਹਿੰਦੀ ਆ।
ਮੈਨੂੰ ਵੀ ਪਤਾ ਸੀ ਵੀ ਏਦਾਂ ਹੋ ਜਾਣੀ।
ਚਲੋ ਕੋਈ ਗੱਲ ਨਹੀਂ। ਰਾਜੂ, ਉਹ ਖਾਨ ਨੂੰ ਫੋਨ ਲਾ ਦੇ ਉਹ।
ਦਵਾਈ ਲੈਣ ਦੀ ਉਹ ਟੰਗੀ।
ਟੰਗੀ ਆ ਨਾਲ ਉਹਦੇ।
ਓਏ ਆਹ ਕਹੀਂ ਨਾ ਮਾੜੇ ਵਿੱਚ ਨੂੰ ਕਰ ਦਿੰਦਾ, ਖਾਲੀ ਕਰ ਦਿੰਦੇ।
ਚਲੋ ਆਹੋ, ਅੱਗੇ ਉਹ ਗਲ ਨਾ ਜਾਵੇ ਕਿਸੇ ਪਾਸੇ, ਸੇਕ ਸ਼ੂਕ ਤਾਂ ਨਹੀਂ ਵਿੱਚ ਉਦਾਂ ਹੋਵੇ ਮਾੜੀ ਮੋਟੀ।
ਉਹ ਦੇ ਦੇਣੇ ਦਵਾਈ ਵੀ, ਸੱਬਲ ਲਿਆ ਉੱਥੋਂ ਭੱਜ ਕੇ ਜਾ।
ਸੱਬਲ ਲਿਆ ਵੱਡੀ।
ਨਾਲੇ ਡੱਬਾ ਲੈ। ਚੱਲ ਮੈਂ ਜਾਣਾ। ਆ ਇੱਥੇ ਮਾੜੀ ਜਿਹੀ ਲਾ।
ਗੰਦਿਆ ਰੋਕ ਓਏ, ਉਹ ਲੋ ਗੇਅਰ ਪਾ ਕੇ ਦੇਖਦੇ ਦੋਵਾਂ ਦੇ, ਹੌਲੀ ਹੌਲੀ ਫੇਰ ਤੁਰ ਪੈਣੀ ਆ ਲੋ ਗੇਅਰ ਨਾਲ।
ਵੀ ਪਰੇ ਹੋ ਜੂਗੀ ਉਹ ਪਰਲੀ ਵੀ।
ਓਏ ਆ ਮਾੜਾ ਜਿਹਾ ਟਾਇਰ ਵਿਹਲਾ ਹੋਵੇ ਫੇਰ ਹੀ ਆ।
ਕਿਹੜਾ?
ਆਹ ਜਿਹੜਾ।
ਗੁਰਵਿੰਦਰ।
ਥੱਲੇ ਰੇਤਾ ਵਾ ਨਾ, ਟਰੈਕਟਰ ਵੜ ਜਾਂਦਾ ਬਈ।
ਨਹੀਂ, ਨਹੀਂ, ਉਹ ਲਿਆ।
ਭਾਈ, ਉਹ ਤੁਹਾਨੂੰ ਕਿਹਾ ਸੀ ਇਹਨਾਂ ਨੂੰ, ਆ ਦੇਖੋ ਹੁਣ ਇਹਨਾਂ ਨੂੰ ਦੋ ਬੰਦੇ ਗਏ ਸੀ ਨਾਲ ਆਪਣੇ ਟਰੈਕਟਰ ਲੈਣ 36 30। ਆਪਾਂ ਵਲੌਗ ਤੋਂ ਨਹੀਂ ਬਣਾਉਂਦੇ ਸੀ, ਹੁਣ ਦੁਬਾਰਾ ਫੇਰ ਬਣਾਉਣ ਲੱਗੇ ਆ। ਤੇ ਇਹਨੂੰ ਕਿਹਾ ਸੀ ਉਦੋਂ ਵੀ ਫੋਰ ਵੀਲ ਲੈ ਲਈਏ, ਕਹਿੰਦਾ ਨਹੀਂ, ਗੁੱਡ ਵਾ ਇਹ, ਗੁੱਡ ਵਾ। ਤੇ ਹੁਣ ਟਰਾਲੀ ਖੁੱਭੀ ਆ ਤੇ ਕਹਿੰਦਾ ਲੈ ਆਓ ਭੱਜ।
ਭਰਾਵਾ, ਮੈਂ ਕਿਹੜਾ ਪੈਸੇ ਕੋਲੋਂ ਲਾਉਣੇ, ਤੂੰ ਹੀ ਕਹਿੰਦਾ 3600।
3600, ਤੂੰ 3600 ਤੇ ਆ ਗਿਆ ਹੁਣ, 3630। ਮੈਂ ਤਾਂ ਭਾਜੀ ਸਪੈਸ਼ਲ ਐਡੀਸ਼ਨ ਕਹਿੰਦਾ ਸੀ।
3600 ਜੇ ਜਵਾਬ ਦੇ ਗਿਆ ਤੇ ਆਲੂ ਤੂੰ ਬੀਜ ਲੂਗਾ, ਏਦਾਂ ਕਹਿੰਦਾ ਸੀ ਇਹ।
ਹਾਂ, ਮੈਂ ਤਾਂ ਮੁੜ ਕੇ ਤੁਹਾਡੀ ਵੋਟਾਂ 'ਚ ਹਿੱਸਾ ਪਾਉਣਾ ਜੇ ਮੈਂ ਫੋਰ ਵੀਲ ਕਿਹਾ ਸੀ ਤੁਹਾਨੂੰ। ਆਹ ਬੰਦੇ ਦੀ ਮਿਹਰਬਾਨੀ ਆ ਸਾਰੀ। ਇਹ ਹੁਣ ਆਪ ਕਹਿੰਦਾ ਮੈਂ 6500 ਲੈ ਲੈਣਾ ਵਾ।
6510।
6510 ਆ, 6510, 6500 ਇੱਕੋ ਜਿਹਾ ਹੀ ਹੈ। ਉਹ ਸਿੱਧੇ ਐਕਸਲ ਵਾਲਾ ਖਣੀ 6510 ਹੁੰਦਾ ਨਾ। ਉਦਾਂ ਕਹਣੇ ਵਲੌਗ ਪਾਉਂਦੇ, ਤਿੰਨ ਚਾਰ ਹਾਲੈਂਡ ਲਈ ਫਿਰਦੇ, ਇਹਨਾਂ ਟਰੈਕਟਰਾਂ ਦਾ ਪਤਾ ਕੁਛ ਨਹੀਂ ਇਹਨਾਂ ਨੂੰ। ਇੱਧਰ ਖੋਬੀ ਫਿਰਦੇ ਹੈ। ਮੈਂ ਥੱਲੇ ਧੋਣਾ ਸੀਗਾ ਇਹਨੂੰ, ਧੋਣ ਤੋਂ ਪਹਿਲੇ ਇਹਨਾਂ ਨੇ ਲਵੇਟ ਦਿੱਤਾ ਵਾ। ਕੌਣ?
ਪਣਿੰਦਰ ਨੂੰ ਕਹਿ ਆਇਆ, ਉਹਨੂੰ ਕਿੱਥੇ ਪਾਲਾ ਟਰੈਕਟਰ ਮਾੜਾ ਖਿੱਚ ਦੇ।
ਨਹੀਂ, ਨਹੀਂ ਭਾਜੀ, ਨਹੀਂ, ਨਹੀਂ, ਰੁਪਈਆ 2000 ਲੱਗ ਜਾਣਾ ਵਾ।
ਮੈਂ ਲਾ ਲੈਣਾ ਜੁੰਮੇ ਨੂੰ ਫੋਨ ਭਰਾਵਾ।
ਦੇ ਲੈ ਅਮਰੀਕ।
ਫੋਨ ਜੁੰਮੇ ਨੂੰ, ਟਰੈਕਟਰ ਹੈਗਾ ਉੱਥੇ। ਜੁੰਮਾ ਜੇ ਮਨਾ ਕਰੀ ਆ, ਵਲੌਗ ਬਣਾਉਂਦਾ ਉਹਨੇ।
ਵਿੱਚ ਸੁਣ ਪੈਣਾ, ਮੈਂ ਕੱਟਣਾ ਨਹੀਂਗਾ ਕੁਛ ਵੀ ਵਿੱਚੋਂ। ਹਾਂ, ਚਲੋ ਜੀ, ਹੁਣ ਤੁਹਾਨੂੰ ਮਿਲਦੇ ਨਾ, ਅਸੀਂ ਟਰੈਕਟਰ ਕੱਢ ਲਈਏ ਟਰਾਲੀ ਸਣੀ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ ਇਹ ਜਿਹੜਾ ਕੰਮ ਕੀਤਾ ਵਾ? ਆਪਾਂ ਤੁਹਾਡਾ ਖਬਰ
ਕਹਿਣਾ ਕੀ ਭਰਾਵਾ, ਨਾ ਨਿਕਲਿਆ ਟਰਾਲੀ ਲਾਹ ਦੇਣੀ ਆ।
ਥੱਲੇ ਸੁੱਟ ਕੇ ਮਿੱਟੀ ਪਾਣੀ ਉੱਪਰ?
ਨਹੀਂ, ਨਹੀਂ, ਇੱਥੋਂ ਮੁੜ ਕੇ ਮਸ਼ੀਨ ਨਾਲ ਕੱਢ ਲਾਂਗੇ, ਹੋਰ ਫੇਰ ਕਰਨਾ।
ਓ ਚਲੋ ਜੀ ਭਾਜੀ, ਫੇਰ ਸਿਰਾ ਹੋ ਗਿਆ, ਫੇਰ ਇਦਾਂ ਹੀ ਕਰਦੇ ਆ, ਰੱਬ ਕਰੇ ਨਾ ਨਿਕਲੇ।
ਨਹੀਂ, ਜੇ ਰੀਲਾਂ ਬਣਾਉਣੀਆਂ ਲਿਆਓ ਵੀ ਹਾਲੈਂਡ, ਹਾਲੈਂਡ, ਹਾਲੈਂਡ ਇਕੱਠੇ ਕਰ ਲੈਨੇ ਆ।
ਨਹੀਂ ਭਾਜੀ, ਅਸੀਂ ਨਹੀਂ ਇਦਾਂ ਲਿਆਉਣਾ।
ਇਹਨਾਂ ਵਾਲਾ 4x4 ਕਿੱਥੇ ਜੌਂਡੀਅਰ?
ਆਹੋ, ਆਹ ਘਰੇ ਖੜਾ ਉਹ। ਲਓ ਜੀ।
ਉਹ ਥੱਲੇ ਤਾਰ ਨਾ ਟੋਏ 'ਚ, ਥੱਲੇ ਤਾਰ ਕੇ ਪਿੱਛੇ ਡਾਲਿਆਂ ਨੂੰ ਧੱਕਾ ਲਾਉਣਾ। ਹਾਂ, ਸਿੱਧਾ ਹੀ ਸੱਟ ਦੇ ਥੱਲੇ ਨੂੰ।
ਤੂੰ ਸਾਡੇ ਨਾਲ ਲੰਗਰ ਤੇ ਨਹੀਂ ਗਿਆ, ਤੇਰੇ ਨਾਲ ਏਦਾਂ ਹੀ ਹੋਣੀ। ਤੂੰ ਜੇ ਚੱਲ ਜਾਂਦਾ ਸਾਡੇ ਨਾਲ।
ਔਰ ਸੰਗਲ ਲੈ ਆਓ ਭੱਜ ਕੇ ਉੱਥੋਂ ਓਏ।
ਥੋੜਾ ਜਿਹਾ ਗਿਆ ਸੀ ਘਰੇ, ਉਹਦਾ ਕਰਕੇ ਉੱਥੇ ਰੁਕ ਗਈ।
ਇੱਧਰ ਵੱਖਰਾ ਹੀ ਸਵਾਦ ਰੁੱਝਿਆ ਇਹਨਾਂ ਨੂੰ, ਇੱਧਰ ਟਰੈਕਟਰ ਨਹੀਂ ਨਿਕਲਣ ਡਿਆ, ਇਹ ਪਤੰਗ ਚੜਾਉਣ ਡੇ ਇੱਧਰ ਆਪਣੇ ਗਿਆਨੀ ਜੀ, ਮੈਨੇਜਰ, NFvlogs ਦੇ ਮੈਨੇਜਰ। ਹਾਂਜੀ, ਮੈਨੇਜਰ ਮੁੜ ਕੇ ਧੱਕਾ ਕਰ ਜਾਂਦੇ ਨੇ ਚੈਨਲ ਨਾਲ, ਬਾਈ ਤੁਸੀਂ ਨਾ ਉਦਾਂ ਕਰਿਓ, ਧੱਕਾ ਕਰ ਜਾਂਦੇ ਨੇ।
ਨਹੀਂ, ਆਪਾਂ ਐਡਿਟ ਨਹੀਂ ਕਰੀ, ਆਪਾਂ ਕੱਲੇ ਬਣਾ ਕੇ ਬਸ।
ਹਾਂਜੀ ਹਾਂਜੀ ਹਾਂਜੀ। ਤੇ ਇੱਧਰ ਬਹਿਸ ਬਸਾਈਆ ਹੋਣ ਡਿਆ, ਸੰਗਲ ਨਹੀਂ ਸੂਤ ਹੋਣ ਡਿਆ, ਇਹਨਾਂ ਨੇ ਸੁਹਾਗਾ ਵਿੰਗਾ ਕਰ ਦੇਣਾ।
ਚਾਚਾ ਲਾਮਾ ਹੀ ਨਾ ਆਵੇ ਯਾਰ, ਦੇਖੀ ਮਣਾ। ਕੋਈ ਨਹੀਂ, ਉਹ ਹੈਗਾ ਧੋਤਾ ਹੋਇਆ, ਉਹ ਲੈ ਜੀ।
ਗਿਆਨੀ ਕਵਰ ਕਰੀਏ।
ਲੈ ਉਹਦੇ ਤੇ ਹੋਰ ਲੱਗ ਗਏ ਉਧਰ।
ਮੈਂ ਲੱਗੇ ਉਹਨਾਂ ਕੋਸਾ ਟਰੈਕਟਰ ਤੇ ਹੋਣਗੇ, ਇਹਨਾਂ ਨੂੰ ਦੱਸ ਦੇ ਚੰਗੀ ਤਰ੍ਹਾਂ ਸਾਫ ਪੂਰੇ।
ਇਹਨੇ ਤੇ ਟਰਾਲੀ ਵੀ ਨਹੀਂ ਖਾਲੀ ਕੀਤੀ ਵਿਚਾਰੇ ਨੇ।
ਆ ਦੇਖੋ ਜੀ, ਡੁੰਮ ਕਿੱਡਾ ਤਗੜਾ ਪੈ ਗਿਆ। ਹੜ੍ਹ ਆਇਆ ਸੀ ਬਹੁਤ ਤਗੜਾ। 88 ਦੇ
ਨਹੀਂ ਨਹੀਂ, ਇਹ ਜੀ ਰਾਤ ਨੂੰ ਮੋਟਰ ਚੱਲਦੀ ਰਹਿ ਗਈ, ਉਹਨਾਂ ਮਿੱਟੀ ਖੁਰ ਗਈ। ਹਾਂ,
ਰਹਿਣ ਦੇ, ਮੋਟਰਸਾਈਕਲ ਨਾਲ ਭੱਲਣੀ ਵਰਨ।
ਮੋਟਰਸਾਈਕਲ ਨਹੀਂ ਹੋਣਾ ਇਹਨੂੰ
ਸਾਡੇ ਵਾਲੇ ਨੇ ਛਾਵੇਂ ਹੀ ਲਾਉਣਾ ਸੀ।
ਸਫੈਦੇ ਦੀ ਛਾਵੇਂ।
ਏ ਆ ਜਾ।
ਹਾਂ, ਕਿੱਦਾਂ ਬਣਦੀ ਪਈ ਗੱਲ ਹੈਗੀ ਕੋਈ?
ਚਾਚਾ, ਚਾਚੇ ਨੂੰ ਨਾ ਸੱਦ,
ਚਾਚਾ
ਫੜੀ ਲੱਤਾਂ।
ਉਹ ਜਾ ਵੀ ਕਿਆ ਤੂੰ ਰੋਂਗ ਗੱਲਬਾਤ ਕਰੀ ਜਾਂਦਾ ਹੈਗਾ।
ਆਉਂਗੇ ਤੁਸੀਂ ਸਾਰੇ ਪਿੰਡ ਲੈ ਆਏ। ਉਹ ਦੋ ਦਿਨ।
ਉਹ ਯਾਰ ਇਹਦਾ ਐ ਨੂੰ ਖਿੱਚੀ ਜਾਣਾ, ਉਹਨੇ ਉਹ ਨੂੰ ਖਿੱਚੀ ਜਾਣਾ, ਉਹ ਵੀ ਸਿੱਧਾ ਕਰਨਾ ਪੈਣਾ ਟਰੈਕਟਰ।
ਟਰਾਲੀ ਨਾਲ ਅੱਧੀ ਅੱਧੀ ਹੋ ਜਾਵੇ ਵਿਚਾਲੇ, ਅੱਧੀ ਐ ਨੂੰ ਅੱਧੀ ਐ ਨੂੰ।
ਓਏ ਉੱਧਰਲੇ ਬੰਨੇ ਪਾਓ ਟਾਇਰ ਤਾਂ ਆਇਆ ਨਹੀਂ ਮੈਂ ਥਾਂ।
ਮੈਂ
ਨਹੀਂ, ਇਧਰੋਂ ਤਾਂ ਖਿੱਚਣਾ ਆਪਾਂ। ਉੱਧਰਲੇ ਬੰਨੇ ਬਾਹਰ ਇੱਧਰ ਟੇਢੀ ਖਿੱਚ ਟਰਾਲੀ ਪਰੇ ਨੂੰ।
ਉਹ ਚੱਲ ਕਿਸੇ ਤਰ੍ਹਾਂ ਜ਼ੋਰ ਲਾ ਕੇ ਦੇਖੀਏ, ਕਰੀ ਹੱਲਾ ਮਰਾ ਕੇ।
ਟਾਇਰ ਆਇਆ ਬਾਹਰ ਆਉਣਾ। ਉਹ
ਉਹ ਇੱਥੋਂ ਟਰੈਕਟਰ ਆਉਣ ਨੂੰ ਖਿੱਚਦੇ ਮੀਕਿਆ, ਤੂੰ ਵੀ ਨਾਲ ਹੀ।
ਹਾਂ,
ਜਿਹੜਾ ਟਾਇਰ ਮਾੜਾ ਜਿਹਾ ਲੱਗਾ ਥੱਲੇ, ਉਹ ਵੀ ਹਟ ਜਾਣਾ ਫਿਰ। ਉਧਰਲੇ ਬੰਨੇ ਲਿਆ।
ਨਹੀਂ ਹਟਦਾ।
ਓਏ ਉਧਰ ਨੂੰ ਇੱਧਰ ਟੇਪਰ ਪੱਟ ਦੇ ਪੱਟੀ ਨੂੰ।
ਉਹ ਬਾਹਲੇ ਡਾਕਟਰ ਮਰੀਜ਼ ਨੂੰ ਮਾਰ ਲੈਂਦੇ, ਉਹੀ ਹਾਲ ਹੋ ਜਾਣਾ ਮੇਰੇ ਹਿਸਾਬ ਨਾਲ,
ਨਹੀਂ ਨਹੀਂ, ਲਿਆ ਉਧਰ ਵੀ
ਉਹੀ ਹਾਲ ਹੋਣਾ। ਮੈਂ ਕਿਹਾ
ਛੱਡ ਪਰੇ ਹੋ ਕੇ ਨਾ। ਨਿਕਲਿਆ।
ਓਏ ਇਹਨੂੰ ਨੱਪੋ ਟਰਾਲੀ ਨੂੰ ਇੱਥੇ ਯਾਰ, ਲਾ ਦੇ ਟਰਾਲੀ ਇਹਦੀ ਨਵੀਂ ਲਿਆਉਣ ਵਾਲੇ ਬੰਨ।
ਇੱਥੇ ਉਹੀ ਤਾਂ ਕਹਿਣ ਡਏ ਆ, ਬੁੱਕਾਂ ਜ਼ਿਆਦੀਆਂ ਹੋ ਗਈਆਂ, ਸਾਈਡ ਤੇ ਥੱਲੇ ਨੂੰ ਮਿੱਟੀ ਪਾ ਦਈਏ, ਸਿੰਧੂ ਘਾਟੀ ਬਣਾ ਦੇਣੀ ਹੈ ਜਦੋਂ ਕਦੇ ਆਉਣ ਵਾਲੇ ਯੁੱਗਾਂ 'ਚ ਨਾ ਪੱਟਿਆ ਥੱਲੇ।
ਕਹਿੰਦੇ ਆ, ਕਹਿੰਦੇ ਨੱਪ ਯਾਰ ਟਰਾਲੀ ਇੱਥੇ। ਉਹ ਗਾਂਹ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਵੀ ਇਦਾਂ ਦੀਆਂ ਟਰਾਲੀਆਂ ਹੁੰਦੀਆਂ ਸੀ ਉਹਨਾਂ ਸਮਿਆਂ 'ਚ।
ਆਹੋ, ਪਹਿਲੇ ਜ਼ਮਾਨੇ 'ਚ ਆਹ ਹਿਸਾਬ ਹੁੰਦਾ ਸੀ।
ਆ ਹੱਥ ਵਾਲਾ ਪੱਟਾ ਲਿਆ।
ਰੇਡੀਅਮ ਨਾਲ ਲੈ ਦੇਣਾ ਮੈਂ ਵੀ ਜਿਹੜਾ ਯਾਦਗਾਰ ਰਵੇ।
ਹਾਂ,
ਆ ਦੇ ਤਾਂ ਨਾਲ ਬੈਠੇ ਆ ਲਫਾਫੇ ਦੇ।
ਹੈ
ਹਾਂ, ਇਹਨਾਂ ਨੇ ਭਾਰ ਬਹੁਤ ਪਾਇਆ ਲਾ ਹੋਏ ਨੂੰ
ਇਹ ਨਹੀਂ ਨਿਕਲਣੀ।
ਇਹਨੇ ਭਾਰ
ਦੇਖੀ ਦੇਖੀ, ਭਾਂਤਾ ਨਹੀਂ ਭਾਂਤਾ ਭਾਂਤਾ ਨਹੀਂ ਮਸਾਲੇ ਹੁੰਦੇ ਆ। ਤੇ ਆਹ ਪੁਰਾਣੀ ਰੂੜੀ ਉਹ ਸਿੱਟੀ ਉਹ ਉੱਥੇ।
ਅਰੇ ਖਾਦ ਬਣੀ
ਪਹਿਲੀ ਰੂੜੀ ਆ ਉੱਥੇ ਆ
ਖਾਦ ਬਾਹਰ ਬੀਜਣ ਵਾਲੀ ਆ।
ਬਣੀ ਆ, ਪਰ ਆਹ ਵਿੱਚ ਆਹ ਕੰਮ ਵਾਲਾ ਸਾਰਾ ਨਹੀਂ, ਨਿੰਬੂ ਗਲਿਆ ਹੀ ਨਹੀਂ।
ਇੱਥੇ ਇੱਕ ਹੀ ਆ ਟੋਚ ਨੋ ਟੋਚ ਨਹੀਂ ਹੋਇਆ ਪਿਆ ਕੰਮ, ਕਹਿੰਦੇ ਟੋਚ ਨੋ ਟੋਚ ਨਹੀਂ। ਇੱਧਰ ਵੀਕਾ ਡਰਾਈਵਰ ਆਪਣਾ ਵੀਕਾ।
ਉਹ ਸਵਾਹ ਕਿੱਥੇ ਲੈ ਗਿਆ ਚਾਚੇ ਨੇ ਉਹ?
ਓਏ ਤੂੰ ਰੱਖੀ ਇੱਥੇ ਆ ਕੰਮ
ਆਹੋ ਉਧਰ ਟਾਇਰ ਦਾ ਵੀ ਧਿਆਨ ਰੱਖੀ।
ਕੁਛ ਸੰਗਲ ਵਾਧੂ ਲੰਮਾ, ਹੋਰ ਲੰਮਾ ਪਾ ਲਓ। ਆਹ ਦੇ ਤੇ ਤਾਂ ਚੱਲੀ ਜਾਂਦੀਆਂ ਸੀ ਲੂਹ ਦਿੱਤੀਆਂ, ਤਿੰਨ ਜੋੜੇ ਲੂਹ ਤੇ
ਇੱਕ ਰਾਜ ਸਿੱਟੀ, ਇੱਕ ਰਾਜ ਸਿੱਟੀ ਕਿੱਦਾਂ ਨਿਕਲੂ ਕਿ ਨਹੀਂ?
ਇੱਕ ਰਾਹ
ਇਹਨਾਂ ਨੂੰ ਤਾਂ ਸਾਲ ਹੋ ਗਿਆ ਕਿਤਨਾ।
ਅੱਛਾ ਪਿਆ
ਪਿਛਲੇ ਸਾਲ ਥਾਂ ਦੇਖਣਾ ਗਿਆ, ਥਾਂ ਦੇਖਣ ਟਰੈਕਟਰ ਤੇ ਗਏ ਸੀ।
ਹਾਂ
ਥਾਂ ਦੇਖਣ ਟਰੈਕਟਰ ਤੇ ਗਏ ਸੀ।
ਗੱਡੀਆਂ ਵੀ ਚੱਲ ਜਾਂਦੀਆਂ।
ਚੱਲ ਜਾਂਦੀਆਂ ਉੱਥੇ ਰੋਡ ਤੇ, ਰੋਡ ਤੇ ਆ ਉਹ।
ਕਿਹੜਾ ਗੇਅਰ ਪਾਈਏ? ਲੋ ਦੂਸਰਾ ਤੀਸਰਾ
ਤੀਸਰਾ ਪਾਉਂਗਾ ਕਿ ਨਹੀਂ ਤੇ
ਚੌਥਾ ਹੈ ਹੀ।
ਕਿਹੜਾ ਗੇਅਰ ਪਾਈਏ? ਆਰੇ ਪਾਲਾ ਚੱਲ ਦੋ ਚ ਆਈ ਚ ਚੌਥਾ ਲੋ
ਦੋ ਚਲੋ
ਜਾ ਲੈ ਉਧਰ ਹੋ, ਗੱਲ ਸੁਣ ਉਹਦੀ ਉਧਰ। ਉਹ ਗੱਲ ਸੁਣ ਉਹਦੀ, ਰੀਲ ਬਣਾ ਉਧਰ ਜਾ।
ਮੈਂ ਇਹਨੂੰ ਨੀ ਬਣਾਉਣੀ।
ਆੜੇ ਮੜਿਆ।
ਆ ਵੀ ਮੁੰਡੇ ਲੱਗਾ ਵੀ ਕਾ ਡਰਾਈਵਰ ਕੱਢਣਾ ਟਰੈਕਟਰ। ਨਹੀਂ ਆਹ ਟੋਚਨ ਪਾਇਆ ਚਾਚੇ ਨੇ। ਸਿੱਧੀ ਬਣਾ ਆ ਫੜ ਤੂੰ ਯਾਰ, ਆ ਕਵਰ ਕਰ ਤੂੰ ਉਧਰ ਰੀਲ ਬਣਵਾ 10 ਮਿੰਟ ਲਾਓ।
ਏ ਸਭ ਨੂੰ ਰੇਵੀ ਹੈ ਯਾਰ, ਅਸੀਂ ਕਿਵੇਂ
ਵੇ ਵੀ ਕਿਆ।
ਸਾਨੂੰ ਨਹੀਂ ਪਤਾ ਲੱਗਾ ਬਈ। ਨਹੀਂ ਨਹੀਂ, ਵਧੀਆ ਟਰੈਕਟਰ ਕੱਲੇ ਆਲੂਆਂ ਵਾ। ਉਹ ਮਿੱਟੀ ਕੱਢਣ ਦਾ ਕਰਕੇ ਜਲਦੀ ਨਿਕਲ ਗਿਆ। ਆ ਟੱਪਾ ਟੱਪਾ ਮਾਰਦੇ ਦੋ ਚਾਰ ਉਹਦੇ ਵਿੱਚ।
ਲਓ ਜੀ, ਲਾ ਕੇ ਜ਼ੋਰ ਮੁੰਡਿਆਂ ਨੇ ਦਿੱਤੇ ਟਰੈਕਟਰ ਤੇ ਟਰਾਲੀ ਕੱਢ। 60 ਨੇ ਕੱਢੀ ਫੇਰ ਕਹਿੰਦੇ ਇਹਨੇ ਜਾਣ ਕੇ ਕੱਢੀ 60 ਸਰਦਾਰਾਂ ਦੇ ਨੇ।
ਆ ਵੀ ਕੱਢ ਦਿਓ, ਆ ਟੋਹਣ ਕੱਢ ਕੇ।
ਲਓ ਜੀ, ਟੋਜਨ ਕੱਢ ਦਈਏ ਤੇ ਇੱਧਰ ਉਧਰ ਕੱਢ ਦੇ।
ਆਪਣਾ ਹੀ ਆ, ਦੂਜਾ ਵੀ ਆਪਣਾ ਹੀ, ਆਪਣਾ ਹੀ ਆ।
ਇਹਦਾ ਵਾ ਐਵੇਂ ਇਹਦਾ, ਐਵੇਂ ਇਹਦਾ
ਰੋਡ ਪੈ ਜਾਣੀ ਆ।
ਤੇ ਐਵੇਂ ਪੈ ਜਾਣ ਦਾ ਆਪਦਾ ਲਿਆ। ਉਹ ਗੰਡਾ ਰੋਈ ਪਿਆ ਗੁੱਲੇ ਨੂੰ।
ਹੁਣ ਫੇਰ ਸੱਟ ਲੈਣੀ।
ਫੇਰ ਪਿੱਛੇ ਕਰੀ ਜਾਂਦਾ ਤੇ ਕਹਿਣਾ ਝੂਲੇ ਚ ਪਾਉਣਾ।
ਲਓ ਜੀ, ਉਹ ਜਾ ਕਹਿੰਦਾ ਤੂੰ ਤੇ ਗੁੱਲੇ ਨੂੰ ਰੋ ਪਿਆ ਯਾਰ।
ਇਹ ਲਿਆਂਦਾ ਪਤਾ ਕਿੱਥੋਂ ਆ?
ਕਿੱਥੋਂ?
ਫਰੀਦਾਬਾਦ ਤੋਂ।
ਫੇਰ ਨਾ ਜਾ ਹੋਊ, ਫੇਰ ਨਾ ਜਾ ਹੋਊ।
ਕੀ ਫਰੀਦਾਬਾਦ ਤੋਂ ਲਿਆਂਦਾ?
ਗੁੱਲਾ ਕਹਿੰਦਾ ਫਰੀਦਾਬਾਦ ਤੋਂ ਲਿਆਂਦਾ ਆਹ ਵਾਲਾ।
ਇਹ ਕੱਢ ਦੇ। ਉਹ ਤੂੰ ਵੀ ਬਲੌਗ ਬਣਾਉਣਾ ਵਾ?
ਲੈ ਜੀ, ਆਹੋ, ਕਿਉਂ ਮੈਨੂੰ ਕੀ ਗੱਲ ਆ?
ਤੇਰਾ ਚੈਨਲ ਕਿਹੜਾ ਵਾ?
ਚੈਨਲ ਅਜੇ ਬਣਾਉਣਾ ਵਾ। ਆਈ ਹੁਣ ਫੇਰ ਲਿਆ ਭਰ ਕੇ ਛੇਤੀ ਜਾ। ਲਓ ਜੀ, ਚਲੋ ਚੰਗਾ ਜੀ, ਹੁਣ ਟਰਾਲੀ ਕੱਢਤੀ ਆ। ਅਗਲੇ ਗੇੜੇ ਤੁਹਾਨੂੰ ਫੇਰ ਹੁਣ ਖਬੋ ਗਏ। ਜੇ ਕਹਿੰਦੇ ਨੇ ਖਬੋਲੀ ਤੇ ਫੇਰ ਮਿਲਦੇ ਨੇ, ਜੇ ਕਹਿੰਦੇ ਨੇ ਫੇਰ ਖਬੋਲੀ ਤੇ ਤੁਹਾਨੂੰ ਫੇਰ ਮਿਲਦੇ।
ਮਿਲਦੇ ਵੀਰੇ ਹੁਣ ਤੁਹਾਨੂੰ ਫੇਰ ਮਿਲਦੇ ਆ, ਨਹੀਂ ਤਾਂ ਬਸ।
ਓਕੇ, ਚਲੋ ਚੰਗਾ ਜੀ।